ਸ੍ਰੀ ਅਕਾਲ। ਪ੍ਰੀਤ ਪੈਲੇਸ ਅਰਨੀ ਵਾਲਿਆਂ ਦਾ ਨਵਾਂ ਵਪਾਰਿਕ ਸੰਸਥਾਨ ਪ੍ਰੀਤ ਫੀਲਿੰਗ ਸਟੇਸ਼ਨ ਦੀ ਹੋਈ ਸ਼ੁਰੂਆਤ। ਬਾਬਾ ਸੋਹਣ ਸਿੰਘ ਸੇਵਾਦਾਰ ਬਾਬਾ ਤਾਰਾ ਸਿੰਘ ਖੁਸ਼ਦਿਲ ਨੇ ਇਸ ਮੌਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਕੀਤਾ ਉਦਘਾਟਨ। ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਮਹਾਰਾਜ ਅੱਗੇ ਸੰਗਤਾਂ ਹੋਈਆਂ ਨਤਮਸਤਕ ਅਤੇ ਪ੍ਰੀਤ ਪੈਲੇਸ ਅਤੇ ਪੈਟਰੋਲ ਪੰਪ ਦੇ ਮਾਲਕ ਗੁਰਜਿੰਦਰ ਸਿੰਘ ਤਨੇਜਾ, ਸਿਮਰਨਪ੍ਰੀਤ ਤਨੇਜਾ, ਦਮਨਪ੍ਰੀਤ ਤਨੇਜਾ, ਤਰਨਪ੍ਰੀਤ ਤਨੇਜਾ, ਮਨਪ੍ਰੀਤ ਤਨੇਜਾ ਨੂੰ ਦਿੱਤੀਆਂ ਵਧਾਈਆਂ। ਤਨੇਜਾ ਪਰਿਵਾਰ ਨੇ ਸਮੂਹ ਇਲਾਕਾ ਨਿਵਾਸੀਆਂ ਦਾ ਕੀਤਾ ਤਹਿ ਦਿਲੋਂ ਧੰਨਵਾਦ ਅਤੇ ਕਿਹਾ ਕਿ ਸਾਨੂੰ ਪੂਰਨ ਆਸ ਹੈ ਕਿ ਇਲਾਕਾ ਵਾਸੀ ਪ੍ਰੀਤ ਪੈਲੇਸ ਅਤੇ ਪੈਟਰੋਲ ਪੰਪ ਨੂੰ ਆਪਣਾ ਪੂਰਾ ਸਹਿਯੋਗ ਦਿੰਦੇ ਰਹਿਣਗੇ। ਨਿਸ਼ਾ ਸ਼ਰਮਾ ਦੀ ਰਿਪੋਰਟ, NS live.
ਯਾਰ ਨੀਚ ਜਾਣ ਨਾਨਕ ਤੁਮਰੀ ਸ਼ਰਨ ਪੁਰਖ ਭਗਵਾਨ। ਸਰਬਾ ਕੁੰਡ ਮੁਕਤ ਮੋਖ ਪਾਈ, ਕਨਮ ਕਰ ਕੋ ਗਾਇ ਅੰਤਰਾਗ ਤੇ ਬੜਿਆਈ, ਹਰ ਕੋ ਨਾਮ ਕੀ ਕਥਾ ਮਨ ਪਾਈ। ਸਭ ਪੂਜਨ ਕਾ ਪ੍ਰਸੰਗੀ ਰਸਨਾ ਸਰਬ ਸੂਖ ਨਾਨਕ ਦਰਗਾਹ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ। ਜਬ ਆਪਣੇ ਆਪ ਪਾਰ ਬ੍ਰਹਮ ਤਾ ਲੋਕ ਆਪ ਸੇਵਤ ਧਰਮ। ਆਪਨ ਸੇਵਾ ਔਰ ਤੀਜਾ ਮੈਂ ਨ ਕਰਨਾ ਔਰ ਨ ਦੂਜਾ। ਜਬ ਏਕ ਕੋ ਕੇਵਲ ਧਨੀ ਤਾ ਬੰਦ ਨੀਚ ਤੇ ਕਿਸ ਕੋ ਜਾਣੀ।
ਮਾਹੇ ਸਮਾਨੀ ਦੁਖ ਰੋਗ ਬਿਨਸੇ ਭੈ ਭਰਮ ਸਾਧ ਨਾਮ ਨਿਰਮਲ ਤਾ ਕੇ ਕਰਮ।
ਸਭ ਤੇ
ਊਚ ਤਾ ਕੀ ਸੋਭਾ ਬਾਣੀ ਨਾਨਕ ਏ ਗੁਣ ਨਾਮ ਸੁਖ ਮਾਨੀ।
ਸਭ ਤੇ ਊਚ
ਤਾ ਕੀ ਸੋਭਾ ਬਾਣੀ ਨਾਨਕ ਏ ਗੁਣ ਨਾਮ ਸੁਖ ਮਾਨੀ।
ਸੁਖ ਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸ਼ਰਾਮ। ਇਤੀ ਗਉੜੀ ਮਹਲਾ ਪੰਜਵਾਂ। ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਨਿਰਮਲ ਭਏ ਜਨ ਮਨ ਵਸਿਆ ਸੂਈ ਪਉੜੀ ਤਤੀਆ ਤੈ ਗੁਣ ਮਿੱਠਾ ਫਲ ਕਾਮੀ ਤੁਮ ਕਾਮੀ ਨੀਚ। ਨਰਕ ਸੁਖ ਭਗਤ ਪਰਮਾ ਸਦਾ ਸੰਸਾਰ ਨੀਤ ਅਰਥ ਸੋ ਸਰ ਸੰਸਾਰ। ਹਉ ਕਰਤ ਜਾਇ ਜਨ ਜਗ ਸੇ ਨਾ ਜਾਣਨੀ। ਚਿਤਵੈਨ ਕੋ ਪਾਏ ਆਦਿ
ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਪਾਵਨ
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ।
ਨੇ ਧਰਮ ਹੇਤ ਜਿੱਤੇ ਬੰਦ ਬੰਦ ਕਰਵਾਏ, ਕੁਰਸੀਆਂ ਲਹਾਈਆਂ, ਤਰਕੜੀਆਂ ਤੋਂ ਚੜੇ ਤਾਂ ਨਾਲੇ ਅਨੰਦਪੁਰ ਵਾਹਿਗੁਰੂ। ਗੁਰਦੁਆਰਿਆਂ ਦੀ ਸੇਵਾ ਸੰਭਾਲੀ, ਕੁਰਬਾਨੀਆਂ ਕੀਤੀਆਂ, ਧਰਮ ਨਿਭਾਇਆ, ਗੁਰਸਿੱਖੀ ਕੇਸਾਂ ਸਵਾਸਾਂ ਸਭ ਆਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਕਰ ਨੌ ਲਿਆ ਵਧਾਏ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਮੇਰੇ ਪਿਤਾ ਪੁੱਤਰਾਂ ਦੇ ਦਾਨੀ ਸਤਿਗੁਰੂ ਜੀ, ਸਭ ਥਾਈਂ ਹੋਣਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ।